ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਲੋਕਾਂ ਦੇ ਮੁੱਦੇ ਲੈ ਕੇ ਅਸੀਂ ਤੁਹਾਡੇ ਕੋਲ ਅੱਗੇ ਵੀ ਆਉਂਦੇ ਰਹੇ ਹਾਂ, ਹੁਣ ਵੀ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਏ ਹਾਂ। ਆਮ ਆਦਮੀ ਪਾਰਟੀ ਨੇ ਇੱਕ ਸਕੀਮ ਲਾਂਚ ਕੀਤੀ ਹੈ ਜਿਹਦੇ ਵਿੱਚ ਕਹਿੰਦੇ ਹੋ ਮੁੱਖ ਮੰਤਰੀ ਸਿਹਤ ਯੋਜਨਾ, ਜਿਹਦੇ 'ਚ ਉਹ ਕਹਿੰਦੇ ਆ ਕਿ ਦਸ ਲੱਖ ਰੁਪਏ ਦਾ ਬੀਮਾ ਅਸੀਂ ਹਰ ਪਰਿਵਾਰ ਦਾ ਕਰਕੇ ਦੇਵਾਂਗੇ ਜੋ ਪੰਜਾਬ ਵਿੱਚ ਵੱਸਦਾ ਹੈਗਾ, ਜੋ ਪੰਜਾਬ ਦਾ ਵਸਨੀਕ ਹੈਗਾ, ਅਸੀਂ ਉਹਨਾਂ ਦਾ ਦਸ ਲੱਖ ਰੁਪਏ ਦਾ ਬੀਮਾ ਕਰਕੇ ਦੇਵਾਂਗੇ। ਚਲੋ, ਲੋਕਾਂ ਵਿੱਚ ਬੜੀ ਇਸ ਚੀਜ਼ ਦੀ ਆਸ਼ਾ ਹੋਈ ਕਿ ਚੱਲ ਜੀ ਆਮ ਆਦਮੀ ਪਾਰਟੀ ਵੀ ਕੋਈ ਚੰਗਾ ਕੰਮ ਕਰਨ ਲੱਗੀ ਹੈ। ਪਰ ਆਹ ਜਿਹੜੀ ਆ ਯੋਜਨਾ ਹੈਗੀ ਹੈਗੀ ਹੈ ਆਹ ਪੰਜਾਬ ਸਰਕਾਰ ਦੀ ਯੋਜਨਾ, ਜਿੱਦਾਂ ਕਿ ਲਿਖਿਆ ਹੋਇਆ ਮੁੱਖ ਮੰਤਰੀ ਸਿਹਤ ਯੋਜਨਾ, ਔਰ ਇਹਦੇ ਵਿੱਚ ਲਿਖਿਆ ਕਿ ਦਸ ਲੱਖ ਦਾ ਬੀਮਾ ਹਰ ਪੰਜਾਬੀ ਪਰਿਵਾਰ ਦਾ ਕੀਤਾ ਜਾਊਗਾ। ਪਰ ਉਹਨੇ ਇਹਨਾਂ ਨੇ ਕੀਤਾ ਕੀ ਹੈਗਾ? ਜਿਹੜੇ ਕਾਮਨ ਸਰਵਿਸ ਸੈਂਟਰ ਜਿੱਥੋਂ ਆ ਕਾਰਡ ਬਣਨੇ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਮੈਸੇਜ ਭੇਜ ਦਿੱਤਾ ਕਿ ਸਲਿੱਪ ਤੋਂ ਬਿਨਾਂ ਲਾਭਪਾਰਥੀ ਦਾ ਕਾਰਡ ਨਾ ਬਣਾਇਆ ਜਾਵੇ। ਤੇ ਆਹ ਸਲਿੱਪ ਕੱਟੂਗਾ ਕੌਣ? ਜਿਹੜੇ ਇਹਨਾਂ ਨੇ ਯੂਥ ਕੋਆਰਡੀਨੇਟਰ ਲਾਏ ਹੋਏ ਆ, ਜਿਹੜੇ ਇਹਨਾਂ ਨੇ ਇੰਚਾਰਜ ਲਾਏ ਹੋਏ ਆ, ਉਹ ਆ ਸਲਿੱਪ ਕੱਟ ਕੇ ਦਊਂਗੇ। ਤੇ ਉਹ ਹੈ ਕੌਣ ਹੈਗੇ ਆ? ਕਿ ਕੌਣ ਹੈ ਜਿਹੜੇ ਆਹ ਸਲਿੱਪਾਂ ਇਹਨਾਂ ਦੀਆਂ ਕੱਟੂਗੇ, ਕਿ ਇਹਨਾਂ ਨੂੰ ਇਹਨਾਂ ਨੇ ਇੰਚਾਰਜ ਲਾਇਆ ਹੋਇਆ? ਮੈਂ ਤੁਹਾਡੇ ਅੱਗੇ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਇਆ ਪਿੰਡ ਪੋਜੇਵਾਲ ਦੀ ਇੱਕ ਗੱਲ ਕਰਦੇ ਹਾਂ, ਜਿਹੜਾ ਉੱਥੇ ਸਰਵਿਸ ਸੈਂਟਰ ਹੈਗਾ, ਉਹਦੇ ਵਿੱਚ ਇਹਨਾਂ ਨੇ ਜਿਹੜਾ ਹਲਕੇ ਦਾ ਉਸ ਏਰੀਏ ਦਾ ਕੋਆਰਡੀਨੇਟਰ ਲਾਇਆ, ਉਹਦਾ ਨਾਮ ਅਗਰ ਮੈਂ ਤੁਹਾਨੂੰ ਪੜ੍ਹ ਕੇ ਇੱਥੋਂ ਸੁਣਾ ਦਿੰਦਾ, ਉਹਦਾ ਨਾਮ ਹੈਗਾ ਭੁਪਿੰਦਰ ਸਿੰਘ ਲੱਕੀ, ਜਿਹੜਾ ਕਿ ਇਹਨਾਂ ਦਾ ਬਲਾਕ ਸੰਮਤੀ ਮੈਂਬਰ ਹੈ ਪੋਜੇਵਾਲ ਤੋਂ। ਉਹਦੇ ਨਾਲ ਇਹਨਾਂ ਨੇ ਇੱਕ ਹੋਰ ਜਣੇ ਦੀ ਡਿਊਟੀ ਲਾਈ ਹੈਗੀ ਹੈ, ਨਾਮ ਬੜੇ ਛੋਟੇ ਹੈਗੇ ਆ ਇੱਕ, ਉਹਦਾ ਨਾਮ ਹੈਗਾ ਕਮਲ ਕਟਾਰੀਆ। ਭੁਪਿੰਦਰ ਸਿੰਘ ਲੱਕੀ ਇਹਨਾਂ ਦਾ ਉੱਥੇ ਦਾ ਬਲਾਕ ਸੰਮਤੀ ਮੈਂਬਰ ਹੈ। ਜਿਹਦੀ ਪਰਚੀ ਉਹ ਕੱਟ ਕੇ ਦਊਂਗੇ, ਉਹ ਪਰਚੀ ਵਾਲਿਆਂ ਦਾ ਸਿਰਫ ਕਾਰਡ ਬਣਨਾ। ਮੇਰੀ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਹੈਗੀ ਹੈ, ਇਹਨਾਂ ਨੂੰ ਪਹਿਲਾ ਸਵਾਲ ਆ ਹੈਗਾ ਕਿ ਜਿਹੜੀ ਆ ਸਿਹਤ ਯੋਜਨਾ ਹੈਗੀ ਆ, ਆ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਲਈ ਹੈਗੀ ਹੈ ਜਾਂ ਪੂਰੇ ਪੰਜਾਬ ਲਈ ਹੈਗੀ ਹੈ? ਅਗਰ ਤਾਂ ਪੂਰੇ ਪੰਜਾਬ ਲਈ ਹੈਗੀ ਹੈ, ਜਿਹੜੇ ਤੁਸੀਂ ਸਰਵਿਸ ਸੈਂਟਰ ਹੈਗੇ ਆ ਉਹਨਾਂ ਨੂੰ ਅਧਿਕਾਰ ਦਿੰਦੇ ਕਿ ਜਿਹੜਾ ਵੀ ਉਹਨਾਂ ਕੋਲ ਜਾਂਦਾ ਉੱਥੇ ਜਾ ਕੇ ਆਪਣਾ ਕਾਰਡ ਬਣਾ ਲੈਂਦਾ। ਪਰ ਨਹੀਂ, ਤੁਸੀਂ ਤਾਂ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਕਾਰਡ ਬਣਾਉਣੇ ਆ, ਤੁਸੀਂ ਤਾਂ ਸਿਰਫ ਆਮ ਆਦਮੀ ਪਾਰਟੀ ਲਈ ਜੋ ਕੰਮ ਕਰਦੇ ਸਿਰਫ ਉਹਨਾਂ ਦਾ ਕਾਰਡ ਬਣਾਇਆ ਚਾਹੁੰਦੇ ਆ, ਜਾਂ ਤੁਸੀਂ ਆਮ ਆਦਮੀ ਪਾਰਟੀ ਦਾ ਫੈਲਾਅ ਕਰਿਆ ਚਾਹੁੰਦੇ, ਇਸ ਲਈ ਤੁਸੀਂ ਆਮ ਲੋਕਾਂ ਦੇ ਕਾਰਡ ਨਹੀਂ ਬਣਾਉਂਦੇ ਪਏ। ਤੁਸੀਂ ਇਹਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਆ ਉਹਨਾਂ ਕੋਲ ਅਥਾਰਟੀ ਦੇ ਦਿੱਤੀ ਕਿ ਤੁਸੀਂ ਸਲਿੱਪ ਕੱਟ ਕੇ ਦਿਓ, ਅਗਰ ਤੁਸੀਂ ਕਿਸੇ ਦੀ ਸਲਿੱਪ ਬਣਾ ਕੇ ਦਿਓਗੇ ਤਾਂ ਉਹਦਾ ਕਾਰਡ ਬਣੂਗਾ, ਅਗਰ ਸਲਿੱਪ ਤੋਂ ਬਿਨਾਂ ਕਿਸੇ ਨੇ ਕਾਰਡ ਬਣਾਤਾ ਤਾਂ ਮੈਨੂੰ ਪਤਾ ਲੱਗਿਆ ਕਿ ਜਿਹੜੇ ਸਰਵਿਸ ਸੈਂਟਰ ਨੇ ਕਾਰਡ ਬਣਾਇਆ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ।
ਜਿਹੜੇ ਉਹ ਸਰਵਿਸ ਸੈਂਟਰ ਵੀ ਹੈਗੇ, ਉਹਨਾਂ ਨੂੰ ਤੁਸੀਂ ਦਿੰਦੇ ਕੀ ਹੈ? ਚਾਰ ਰੁਪਏ ਇੱਕ ਕਾਰਡ ਬਣਾਉਣ ਦਾ। ਉਹ ਚਲੋ ਬਾਅਦ ਵਿੱਚ ਗੱਲ ਕਰ ਲਾਂਗੇ, ਪਰ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਿਹੜੀ ਆ ਬੀਮਾ ਯੋਜਨਾ ਹੈਗੀ ਹੈ ਸਿਹਤ ਦੀ, ਕੀ ਆਮ ਆਦਮੀ ਪਾਰਟੀ ਆਪਣੀ ਜੇਬ ਤੋਂ ਪੈਸੇ ਦੇ ਰਹੀ ਹੈ? ਆ ਪੰਜਾਬ ਸਰਕਾਰ ਦੀ ਯੋਜਨਾ ਹੈਗੀ ਹੈ, ਪੰਜਾਬ ਸਰਕਾਰ ਨੇ ਇਹਦੇ 'ਚ ਪੈਸਾ ਦੇਣਾ ਹੈਗਾ। ਤਾਂ ਇਹਨੂੰ ਜਿਹੜੇ ਸਲਿੱਪਾਂ ਕੱਟੀਆਂ ਜਾ ਰਹੀਆਂ, ਜਿਨ੍ਹਾਂ ਦੇ ਕਾਰਡ ਬਣਨੇ ਆ, ਤਾਂ ਉਹਦੀ ਜਿਹੜੀ ਅਥਾਰਟੀ ਹੈਗੀ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਤੁਹਾਡੇ ਪਿੰਡਾਂ ਵਿੱਚ ਵਰਕਰ ਜਾਂ ਲੀਡਰ ਬੈਠੇ ਆ, ਉਹ ਆ ਡਿਸਾਈਡ ਥੋੜੀ ਕਰੂਗੇ। ਤੁਸੀਂ ਪੰਜਾਬ ਦੇ ਨਾਲ ਧੱਕਾ ਕਰਦੇ ਪਏ ਆ, ਇੱਕ ਕੋਰਾ ਮਜ਼ਾਕ ਕਰਦੇ ਪਏ ਆ। ਪਿਛਲੇ ਚਾਰ ਸਾਲਾਂ ਵਿੱਚ ਤੁਸੀਂ ਕੰਮ ਤਾਂ ਕੋਈ ਚੰਗਾ ਕੀਤਾ ਨਹੀਂ ਹੈਗਾ। ਅਗਰ ਕੋਈ ਯੋਜਨਾ ਤੁਸੀਂ ਲੈ ਕੇ ਵੀ ਆਂਦੇ ਪਏ ਆ, ਉਹਦੇ ਵਿੱਚ ਤੁਸੀਂ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ ਹੈਗਾ। ਤਾਂ ਆਹ ਗੱਲ ਮੈਂ ਤੁਹਾਡੇ ਰਾਹੀਂ ਸਾਂਝੀ ਕਰਿਆ ਚਾਹੁੰਦਾ ਸੀ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੈ, ਜਿਵੇਂ ਹੁਣ ਆਮ ਆਦਮੀ ਪਾਰਟੀ ਦੇ ਉਹਨਾਂ ਨੇ ਲਾਏ ਆ ਬੰਦੇ, ਇਹਦਾ ਮਤਲਬ ਜੇ ਹੁਣ ਬੀਜੇਪੀ ਦਾ ਹੋਊਗਾ ਜਾਂ ਅਕਾਲੀ ਦਲ ਦਾ ਹੋਊਗਾ ਜਾਂ ਕਾਂਗਰਸ ਦਾ ਹੋਊਗਾ, ਉਹ ਜੇ ਉਹਨਾਂ ਦੀ ਆਪਸ 'ਚ ਨਾ ਸੂਤ ਆਏ, ਉਹ ਫਿਰ ਕਿਆ ਕਰਨਗੇ?
ਐਗਜ਼ੈਕਟਲੀ ਆਹੀ ਪੁਆਇੰਟ ਮੈਂ ਤੁਹਾਡੇ ਅੱਗੇ ਲੈ ਕੇ ਜਾਇਆ ਚਾਹੁੰਦਾ ਕਿ ਹਰ ਪਿੰਡ ਵਿੱਚ ਹਰ ਜਗ੍ਹਾ ਤੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਲੋਕ ਹੈ। ਹੁਣ ਇਹ ਬਲਾਕ ਸੰਮਤੀ ਦੇ ਇਲੈਕਸ਼ਨ ਹੋ ਕੇ ਹਟੀ ਹੈ। ਅਗਰ ਪੋਜੇਵਾਲ ਦੀ ਗੱਲ ਕਰਾਂ, ਇਹਨਾਂ ਨੇ ਆਪਣਾ ਬਲਾਕ ਸੰਮਤੀ ਮੈਂਬਰ ਉੱਥੇ ਇੰਚਾਰਜ ਲਾਤਾ, ਜਿਹੜਾ ਬਰਾਬਰ ਕੈਂਡੀਡੇਟ ਖੜਾ ਸੀਗਾ ਜਾਂ ਜਿਨ੍ਹਾਂ ਨੇ ਵੋਟ ਦੂਜੇ ਨੂੰ ਪਾਈ ਹੈ। ਦੱਸੋ, ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈਗਾ ਆ, ਉਹਨਾਂ ਦੇ ਕਾਰਡ ਬਣਾਉਣ ਲਈ ਜਿਹੜੀ ਵੀ ਆ ਇਹਨਾਂ ਨੇ ਲੈਟਰ ਜਾਂ ਚਿੱਠੀ ਦੇਣੀ, ਉਹ ਕੱਟ ਕੇ ਦਊਂਗਾ? ਨਹੀਂ ਦਊਂਗਾ ਹੈਗਾ। ਤਾਂ ਇਹਨਾਂ ਨੇ ਲੋਕਾਂ ਨੂੰ ਸਮਝ ਨਹੀਂ ਲੱਗਦਾ ਕਿ ਆ ਚਾਹੁੰਦੇ ਕੀ ਹੈਗੇ। ਆ ਲੋਕਾਂ ਨੂੰ ਬੇਇੱਜ਼ਤ ਕਰਨ ਦਾ ਇਹਨਾਂ ਨੇ ਇੱਕ ਤਰੀਕਾ ਲੱਭਿਆ ਹੋਇਆ ਤੇ ਕਾਂਗਰਸ ਪਾਰਟੀ ਇਹਦਾ ਵਿਰੋਧ ਕਰਦੀ ਹੈ, ਇਹਦੇ ਖਿਲਾਫ ਖੜੀ ਹੈ। ਔਰ ਅਸੀਂ ਜਿਹੜਾ ਲੋਕਾਂ ਦਾ ਬਣਦਾ ਹੱਕ ਹੈਗਾ, ਉਹਨੂੰ ਦਿਵਾਉਣ ਲਈ ਜਿਹੜਾ ਵੀ ਸੰਘਰਸ਼ ਕਰਨਾ ਪਿਆ, ਕਿੱਥੇ ਤੱਕ ਵੀ ਪਹੁੰਚਣਾ ਪਿਆ, ਜਿੱਥੇ ਵੀ ਪਹੁੰਚ ਕਰਨੀ ਪਈ, ਅਸੀਂ ਕਰਾਂਗੇ। ਪਰ ਜਿਹੜਾ ਇਹਨਾਂ ਨੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਸਿਸਟਮ ਰੱਖਿਆ ਹੈ ਕਿ ਉਹਨਾਂ ਦੀ ਸਲਿੱਪ ਨਾਲ ਕੱਟ ਹੋਣਗੇ, ਆ ਜਿਹੜਾ ਇਹਨਾਂ ਦਾ ਡਿਸੀਜਨ ਹੈ, ਵਾਪਸ ਕਰਾ ਕੇ ਛੱਡਾਂਗੇ।
ਲੀਗਲੀ ਤੌਰ 'ਤੇ ਕੀ ਹੋ ਸਕਦਾ ਹੈ ਇਸ ਦਾ?
ਲੀਗਲੀ ਤੌਰ ਤੇ ਅਸੀਂ ਕੋਰਟ ਵਿੱਚ ਜਾ ਸਕਦੇ ਹਾਂ ਜੀ, ਅਸੀਂ ਗਵਰਨਰ ਸਾਹਿਬ ਨੂੰ ਅਪਰੋਚ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਪੁੱਛ ਸਕਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਦੀ ਸਕੀਮ ਹੈਗੀ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਵਰਕਰ ਕਿੱਦਾਂ ਡਿਸਾਈਡ ਕਰੂੰਗਾ, ਆਮ ਆਦਮੀ ਪਾਰਟੀ ਦਾ ਲੀਡਰ ਕਿੱਦਾਂ ਡਿਸਾਈਡ ਕਰੂੰਗਾ ਕਿ ਕਿਹਨੂੰ ਯੋਜਨਾ ਲਾਗੂ ਹੋਣੀ, ਕਿਹਨੂੰ ਨਹੀਂ ਹੋਣੀ ਹੈਗੀ। ਔਰ ਪਤਾ ਨਹੀਂ ਹੈ ਜਿੱਥੇ ਗੱਲ ਕਰਦੇ ਕਿ ਮੈਂ ਜੀ ਪੂਰੇ ਪੰਜਾਬ ਦਾ ਮੁੱਖ ਮੰਤਰੀ ਹੈ, ਅਗਰ ਤੁਸੀਂ ਪੂਰੇ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ, ਤਾਂ ਪਰਚੀਆਂ ਕੱਟਣ ਦਾ ਸਿਸਟਮ ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਿਉਂ ਦਿੱਤਾ ਹੈਗਾ? ਜਿਹੜੇ ਸਰਵਿਸ ਸੈਂਟਰ ਹੈਗੇ, ਉਹਨਾਂ ਨੂੰ ਅਥਾਰਟੀ ਕਿਉਂ ਨਹੀਂ ਦਿੱਤੀ ਕਿ ਜਿਹੜਾ ਵੀ ਤੁਹਾਡੇ ਕੋਲ ਆਊਗਾ, ਉਹਦਾ ਤੁਸੀਂ ਕਾਰਡ ਬਣਾ ਦਿਓ?